ਸਤਿ ਸ਼੍ਰੀ ਅਕਾਲ ਦੋਸਤੋ। ਨਸ਼ਿਆਂ ਦਾ ਦੈਂਤ ਕਿਵੇਂ ਸਾਡੇ ਬੱਚਿਆਂ ਨੂੰ, ਕਿਵੇਂ ਸਾਡੀ ਨੌਜਵਾਨੀ ਨੂੰ ਘੁਣੇ ਦੇ ਵਾਂਗ ਖਾ ਰਿਹਾ ਹੈ, ਉਹ ਅਸੀਂ ਨਿੱਤ ਤੁਹਾਡੇ ਨਾਲ ਪਿੰਡਾਂ ਦੇ ਵਿੱਚ ਜਾ ਕੇ ਰਾਬਤਾ ਕਾਇਮ ਕਰਦੇ ਹਾਂ। ਅੱਜ ਅਸੀਂ ਆਏ ਹਾਂ ਪਿੰਡ ਮੀਆਂਪੁਰ ਚੰਗਰ, ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਸਾਨੂੰ ਪਤਾ ਲੱਗਿਆ ਸੀ ਕਿ ਨਸ਼ੇ ਦੇ ਦੈਂਤ ਨੇ ਇੱਕ 20 ਸਾਲ ਦਾ ਨੌਜਵਾਨ ਆਪਣੀ ਭੇਂਟ ਚੜਾ ਲਿਆ। ਸਰਕਾਰ ਕਾਗਜ਼ਾਂ ਦੇ ਵਿੱਚ ਰੌਲਾ ਪਾਉਂਦੀ ਹੈ ਯੁੱਧ ਨਸ਼ਿਆਂ ਵਿਰੁੱਧ। ਦਿੱਲੀ ਤੋਂ ਆ ਕੇ ਇਹਨਾਂ ਦੇ ਲੀਡਰ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲਾ ਕੇ, ਸਾਡੀਆਂ ਚੇਅਰਮੈਨੀਆਂ ਖੋ ਕੇ, ਸਾਡੇ ਪੰਚਾਂ ਸਰਪੰਚਾਂ ਨੂੰ ਜ਼ਬਰਦਸਤੀ ਹੁਕਮ ਲਾਉਂਦੇ ਆ ਕਿ ਤੁਸੀਂ ਸਾਨੂੰ ਮਤੇ ਪਾ ਕੇ ਦਿਓ ਕਿ ਤੁਹਾਡੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਹੋ ਗਿਆ। ਅੱਜ ਇਸ ਗੱਲ ਦੀ ਜਿਹੜੀ ਪੋਲ ਹੈ ਉਹ ਖੁੱਲ ਗਈ ਹੈ। ਇਸ ਪਿੰਡ ਦੇ ਵਿੱਚ ਜਦੋਂ ਅਸੀਂ ਆਏ ਆ ਤਾਂ ਪਤਾ ਲੱਗਿਆ ਵੀ ਇਸ ਪਿੰਡ ਨੂੰ ਕਿਵੇਂ ਚਿੱਟੇ ਨੇ, ਕੋਹੜ ਨੇ ਆਪਣੀ ਪਕੜ ਦੇ ਵਿੱਚ ਪਾ ਕੇ ਰੱਖਿਆ ਹੋਇਆ। ਸੋ ਪਿੰਡ ਵਾਸੀਆਂ ਨਾਲ ਅਸੀਂ ਖੜੇ ਆ, ਇਹਨਾਂ ਨੂੰ ਅਸੀਂ ਇੱਕ ਇਹ ਭਰੋਸਾ ਦਿੱਤਾ ਹੈ ਕਿ ਇਹ ਤੁਹਾਡੀ ਜਿਹੜੀ ਲੜਾਈ ਆ ਅਸੀਂ ਤੁਹਾਡੇ ਨਾਲ ਹੋ ਕੇ ਲੜਾਂਗੇ। ਪ੍ਰਸ਼ਾਸਨ ਜੇਕਰ ਤੁਹਾਡੀ ਮਦਦ ਨਹੀਂ ਕਰਦਾ, ਕਿਉਂਕਿ ਸਰਕਾਰਾਂ ਤੋਂ ਤਾਂ ਹੁਣ ਕਿਸੇ ਨੂੰ ਕੋਈ ਉਮੀਦ ਨਹੀਂ ਰਹੀ, ਤੁਹਾਡੀ ਮਦਦ ਜੇ ਪ੍ਰਸ਼ਾਸਨ ਨਹੀਂ ਕਰੂਗਾ ਤਾਂ ਜਿੱਥੇ ਤੁਸੀਂ ਸਾਨੂੰ ਬੁਲਾਉਂਗੇ, ਇਹ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਖੜੇ ਆ, ਮੈਂ ਭਰੋਸਾ ਦੇ ਕੇ ਜਾਂਦਾ ਹੈ, ਜਿੱਥੇ ਤੁਸੀਂ ਸਾਨੂੰ ਬੁਲਾਉਂਗੇ ਅਸੀਂ ਤੁਹਾਡੀ ਮਦਦ ਲਈ ਪਹੁੰਚਾਂਗੇ। ਤੁਹਾਡੇ ਹੱਕ ਦੇ ਵਿੱਚ ਸਾਨੂੰ ਕਿਤੇ ਧਰਨਾ ਲਾਉਣਾ ਪਏਗਾ, ਧਰਨਾ ਵੀ ਲਾਵਾਂਗੇ, ਕਿਉਂਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ ਨਾ, ਇਹ ਘੁਣੇ ਵਾਂਗ ਕੱਲੇ ਕੱਲੇ ਟੱਬਰ ਦੇ ਵਿੱਚ ਵੜਦਾ ਜਾ ਰਿਹਾ ਹੈ। ਸਾਨੂੰ ਆਪਣੇ ਬੱਚਿਆਂ ਦੀਆਂ ਅੱਖਾਂ ਵੱਲ ਦੇਖ ਕੇ ਇਹ ਦਰਦ ਮਹਿਸੂਸ ਹੁੰਦਾ ਹੈ ਕਿ ਕਿਤੇ ਕੱਲ ਨੂੰ ਇਹ ਹੌਲੀ ਹੌਲੀ ਕਰਕੇ ਵੀ ਸਾਡੇ ਘਰਾਂ ਦੇ ਵਿੱਚ ਵੀ ਨਾ ਵੜ ਜਾਵੇ। ਅਸੀਂ ਇਸ ਇੱਕ ਆਪਣੇ ਇਹ ਨਹੀਂ ਹੈਗਾ ਕਿ ਅਸੀਂ ਕੋਈ ਵੋਟਾਂ ਕਰਕੇ ਜਾਂ ਹੋਰ ਕੋਈ ਪੋਲੀਟੀਕਲ ਸਟੰਟ ਕਰਕੇ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਸਾਨੂੰ ਦਰਦ ਹੈ ਆਪਣੇ ਨੌਜਵਾਨਾਂ ਦਾ, ਸਾਨੂੰ ਦਰਦ ਹੈ ਆਪਣੇ ਪੰਜਾਬ ਦਾ। ਸੋ ਤਕੜੇ ਹੋ ਕੇ ਅਸੀਂ ਇਹ ਲੜਾਈ ਲੜਾਂਗੇ। ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਹੁਕਮਰਾਨ ਦਾ ਡਰ ਨਹੀਂ, ਸਾਨੂੰ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ, ਕਿਉਂਕਿ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਨਾ, ਇਹ ਆਪਣੀ ਆਪਸੀ ਏਕਤਾ, ਅਸੀਂ ਪਿੰਡਾਂ ਦੇ ਵਿੱਚ ਏਕਾ ਕਰਕੇ ਜਦੋਂ ਤੱਕ ਅਸੀਂ ਬੋਲਦੇ ਨਹੀਂ ਹੈਗੇ, ਉਦੋਂ ਤੱਕ ਇਸ ਗੱਲ ਤੇ ਠੱਲ ਨਹੀਂ ਪੈਣੀ। ਸੋ ਮੈਂ ਸਾਰਿਆਂ ਨੂੰ, ਤੁਹਾਨੂੰ ਵੀ ਕਹਿੰਦਾ ਬਈ ਨਸ਼ਿਆਂ ਦੇ ਵਿਰੁੱਧ ਇਕੱਠੇ ਹੋ ਜਾਓ। ਇਸ ਦੈਂਤ ਨੂੰ ਆਪਾਂ ਜੜ ਤੋਂ ਉਖਾੜ ਕੇ ਆਪਣੇ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਹੈ। ਜਿੱਥੇ ਕਿਤੇ ਵੀ ਸਾਡੀ ਲੋੜ ਮਹਿਸੂਸ ਹੁੰਦੀ ਆ, ਅਸੀਂ ਤੁਹਾਡੇ ਨਾਲ ਚਟਾਨ ਦੇ ਵਾਂਗ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।